ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਹਰ ਪਾਰਟੀ ਆਪਦੀ ਸਿਆਸਤ 'ਚ ਦਾਅਵੇਦਾਰੀ ਠੋਕ ਰਹੀ ਹੈ ਤੇ ਅੱਜ ਅਸੀਂ ਗੁਰਮੀਤ ਸਿੰਘ ਖੁੱਡੀਆਂ ਦੇ ਪਿੰਡ ਦੇ ਵਿੱਚ ਹਾਂ, ਤਾਂ ਉੱਥੇ ਬਜ਼ੁਰਗ ਬੈਠੇ ਹੈ, ਜਿਹੜੀਆਂ ਕਹਿੰਦੇ ਸ਼ਾਮ ਨੂੰ ਇਕੱਠੇ ਹੋ ਕੇ ਇੱਕ ਭਾਈਚਾਰੇ ਨਾਤੇ ਗੱਲਾਂ ਹੁੰਦੀਆਂ, ਉਹ ਗੱਲਾਂ ਦੇ ਰਿਜ਼ਲਟ ਆਉਂਦੇ ਆ। ਬਾਪੂ ਜੀ, ਕੀ ਵਾਕਈ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਨੇ ਪਿੰਡ 'ਚ ਕੰਮ ਕੀਤੇ?
ਕੀਤੇ ਆ ਵੀ ਇੱਟਾਂ ਲੱਗੀ ਜਾਂਦੀਆਂ, ਪਾਈਪਾਂ ਪਈ ਜਾਂਦੀਆਂ, ਜਿਹੜੀਆਂ ਕੋਈ ਰਹਿੰਦੇ ਆ ਉਹ ਵੀ ਹੋਣਗੇ। ਅਸੀਂ ਲੰਮੀ ਵੀ ਤੇ ਆਏ ਹੋਵੇ, ਪਾਈਪਾਂ ਪੂਪਾਂ ਬਹੁਤ ਕੰਮ ਹੋਈ ਜਾਂਦੇ ਆ, ਪੁਲ ਬਣੀ ਜਾਂਦਾ ਹੈ। ਤੇ ਐਨਾ ਵੀ ਸਰਕਾਰ ਦੇ ਕੰਮ ਹੁੰਦੇ, ਕਿਤੇ ਤੇਜ਼ ਹੋ ਜਾਂਦੇ, ਕਿਤੇ ਮੱਠੇ ਹੁੰਦੇ ਆ, ਕੰਮ ਹੋਈ ਜਾਂਦੇ ਆ। ਹਾਂ, ਹੋਣਗੇ ਵੀ।
ਕੀ ਲੱਗਦਾ ਹੈ, ਗੁਰਮੀਤ ਸਿੰਘ ਖੁੱਡੀਆਂ ਲੰਬੀ ਚੋਂ ਅੱਗੇ ਚੱਲਣਗੇ ਕਿ ਉਹੀ ਹਾਲਾਤ ਰਹਿਣ?
ਅੱਗੇ ਜਾਣਗੇ। ਅਸੀਂ ਤਾਂ ਕਹਿੰਦੇ ਵੀ ਅੱਗੇ ਜਾਣਾ ਚਾਹੀਦਾ। ਸਾਡਾ ਉਮੀਦਵਾਰ ਆ, ਸਾਡਾ ਪਿੰਡ ਦਾ ਸਾਡਾ ਭਾਈ ਸਾਹਿਬ ਆ ਵੱਡੇ, ਜਾਣੇ ਚਾਹੀਦੇ ਆ। ਹਾਂ।
ਤਾਂ ਕਈ ਲੋਕ ਕਹਿ ਰਹੇ ਆ ਕਿ ਗੁਰਮੀਤ ਸਿੰਘ ਖੁੱਡੀਆਂ ਨੇ ਪਿੰਡ 'ਚ ਕੰਮ ਨਹੀਂ ਕੀਤਾ, ਜਦੋਂ ਘਰੇ ਜਾਂਦੇ ਹਾਂ ਮੰਦਾ ਬੋਲ।
ਵਿਰੋਧ ਤਾਂ ਹੁੰਦੇ ਹੀ ਹੁੰਦੇ ਆ ਜੀ, ਮੌਕੇ ਦੀਆਂ ਸਰਕਾਰਾਂ ਦੇ ਵਿਰੋਧ ਕਰਦੇ ਲੋਕ, ਤੇ ਪਿੰਡ ਦੇ ਬੰਦੇ ਨੂੰ ਕਰਨਾ ਨਹੀਂ ਚਾਹੀਦਾ। ਚਲੋ ਜੋ ਕਰਦਾ ਤਾਂ ਆਪਦਾ ਭਾਈ ਆਪਦੇ ਤੇ।
ਪਿੰਡ ਦਾ ਮਾਹੌਲ ਕੀ ਕਹਿੰਦਾ, ਪਿੰਡ ਦਾ ਮਾਹੌਲ?
ਪਿੰਡ ਦਾ ਮਾਹੌਲ ਤਾਂ ਅੱਸੀ ਪਰਸੈਂਟ ਵੋਟਾਂ ਪੈਂਦੀਆਂ ਅੱਗੇ ਪਿੰਡਾਂ ਪੈਣਗੀਆਂ।
ਬਾਪੂ, ਕੀ ਕਹਿੰਦਾ ਪਿੰਡ ਦਾ ਮਾਹੌਲ?
ਪਿੰਡ ਦਾ ਮਾਹੌਲ ਠੀਕ ਹੈ, ਵਧੀਆ। ਉਹ ਯਾਰ ਮੈਨੂੰ ਉਧਰ ਨਾ ਅੱਖਾਂ 'ਚ ਵੱਜਦੀ ਤੇ ਵਧੀਆ ਠੀਕ ਹੈ ਪਿੰਡ ਦਾ ਮਾਹੌਲ, ਕੰਮ ਹੋਈ ਜਾਂਦੇ ਆ ਸਾਂਝੇ, ਦੂਜੇ ਵੀ ਕੰਮ ਹੋਈ ਜਾਂਦੇ ਆ। ਇਹ ਤਾਂ ਫਿਰ ਐਂ ਹੁੰਦਾ ਵੀ ਕਿਤੇ ਤੇਜ਼ ਹੁੰਦਾ ਕੰਮ, ਕਿਤੇ ਹੌਲੀ ਹੋ ਜਾਂਦਾ। ਹਾਂ, ਕੰਮ ਤਾਂ ਹੁੰਦੇ ਹੀ ਰਹਿੰਦੇ ਪਿੰਡਾਂ ਦੇ ਤੇ ਐਸੀ ਕੋਈ ਗੱਲ ਨਹੀਂ, ਕੰਮ ਬਹੁਤ ਹੋਈ ਜਾਂਦੇ।
ਇਹ ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਨਹਿਰ ਦਾ। ਸਾਡੇ ਬਠਿੰਡੇ ਵਾਲੀ ਨਹਿਰ ਦਾ ਟੇਲਾਂ ਦਾ ਪਾਣੀ ਸੀ। ਸਾਡੇ ਲ- ਪੱਖੇ ਲੱਗੇ ਆ, ਬਾਦਲ ਸਾਹਿਬ ਨੇ ਵੀ ਲਾਏ ਆ, ਕਾਂਗਰਸ ਨੇ ਵੀ ਲਾਏ ਆ, ਜਥੇਦਾਰ ਨੇ ਮੋਗੇ ਵੀ ਲਵਾਏ ਆ, ਮੈਨੇ ਲਵਾਇਆ। ਹੁਣ ਉਹ ਨਹਿਰ ਦਾ ਐਲਾਨ ਕੀਤਾ ਹੈ। ਸਾਨੂੰ ਤਾਂ ਸੁਰਗ ਬਣ ਜੂਗਾ ਜੀ ਜੇ ਉਹ ਨਹਿਰ ਬਣ ਗਈ ਨਾ, ਸਾਡੇ ਤਾਂ ਕਈ ਪੀੜ੍ਹੀਆਂ ਨਹੀਂ ਇਹ ਗੁਣ ਭੁੱਲਣਾ।
ਨਹੀਂ, ਕਹਿੰਦੇ ਬਾਦਲਾਂ ਨੇ ਦਿੱਤਾ ਤਾਂ ਬਹੁਤ ਕੁਛ, ਪਰ ਕਹਿੰਦੇ ਲੋਕ ਭੁੱਲ ਗਏ।
ਉਹ ਉਹ ਜ- ਉਹ ਸਰਕਾਰ ਜਦੋਂ ਦੀ ਜ਼ਿਆਦਾ ਚਿਰ ਰਹੀ ਹੈ ਤੇ ਇਹ- ਇਹ ਉਹਨੇ ਕਿਹੜਾ ਆਪਦੀ ਜੇਬ ਚੋਂ ਦਿੱਤਾ ਹੈ? ਦਿੱਤਾ ਤਾਂ ਮਤਲਬ ਹੀ ਆ ਸਾਰੇ ਟੈਕਸ ਟੂਕਸ ਇਕੱਠੇ ਕਰਕੇ ਹੀ ਹੈ। ਤੁਹਾਨੂੰ ਕਿਹੜਾ ਉੱਲ ਹੈ? ਐਂ ਹੁੰਦਾ ਹੈਗਾ, ਕਿਤੇ ਬਾਹਲਾ ਕਿਤੇ ਥੋੜਾ। ਹਾਂ।
ਜੀ।
ਬਾਤ ਕੋਈ ਨਹੀਂ, ਚੱਲ ਕਰੋ ਗੱਲ।
ਨਹੀਂ, ਤੁਸੀਂ ਕੀ ਕਹਿ ਰਹੇ ਸੀ, ਮਾਲਕ ਹੋ?
ਵੀ ਉਹ ਉਹ- ਉਦੋਂ ਫਿਰ ਉਸਨੇ ਦਿੱਤਾ ਤੇ ਹੁਣ ਇਹਨਾਂ ਦਾ ਹੈਗੀ ਪ੍ਰਧਾਨਗੀ ਤਾਂ ਹੁਣ ਇਹ ਸਾਰਾ ਕੁਝ ਕਰੀ ਜਾਂਦੇ ਆ। ਵਧੀਆ ਲਾਈਟ ਆਈ ਜਾਂਦੀ ਹੈ, ਵਧੀਆ ਦਾਣਾ ਮੰਡੀ 'ਚ ਕਣਕ ਵੇਚ ਗਈ ਸਾਡੀ, ਸੌਖੇ ਆ।
ਕਹਿੰਦੇ ਪੁਰਾਣੀਆਂ ਸਰਕਾਰਾਂ ਨੇ ਦਿੱਤਾ ਬਹੁਤ ਕੁਝ, ਲੋਕ ਕਹਿੰਦੇ ਉਹ ਭੁੱਲ ਗਏ।
ਸਾਰੇ ਮਤਲਬ ਵੀ ਕ- ਕਾਂਗਰਸ ਸਰਕਾਰ ਵੀ ਵੇਖ ਲਈ, ਅਕਾਲੀ ਵੇਖ ਲਈ, ਹਾਂਜੀ, ਤੇ ਐਨੀ ਕਦੇ ਲਾਈਟ ਨਹੀਂ ਆਈ ਸੀ। ਦਿਨੇ ਦਿਨੇ ਅਸੀਂ ਪੀਲੇ ਗੇੜੇ ਮੋਟਰਾਂ ਚਲਾਉਂਦੇ ਰਹੇ ਹਾਂ, ਇਸ ਵੇਲੇ ਬੰਦ ਕਰਕੇ ਆ ਕੇ ਨਹਾ ਕੇ ਪੈ ਜਾਂਦੇ ਸੀ। ਤੇ ਰਾਤ ਨੂੰ ਵੀ ਚੱਲੀ ਜਾਂਦੀ ਲਾਈਟ, ਦਿਨੇ ਜਦੋਂ ਮਰਜ਼ੀ ਛੱਡ ਲੈਂਦੇ ਹੀ ਆ।
ਕਹਿੰਦੇ ਮੋਟਰ ਐਤਕੀ ਆਪ ਬੰਦ ਕਰਨੀਆਂ ਪਈਆਂ, ਪਿੱਛੋਂ ਨਹੀਂ ਬੰਦ ਹੋਈ।
ਹਾਂ ਹਾਂ, ਹਜੇ ਵੀ ਹੁਣ ਵੀ ਲਾਈਟ ਆਉਣ ਲੱਗ ਗਈ, ਅੱਗੇ ਆਉਂਦੀ ਨਹੀਂ, ਆਪ ਹੀ ਆਪ ਹੀ ਕਰਦੇ ਰਹੇ ਰਾਤ ਨੂੰ।
ਤੁਸੀਂ ਕੀ ਕਹਿੰਦਾ ਇਹ ਪਿੰਡ ਦਾ ਮਾਹੌਲ ਕਿਵੇਂ ਦੇਖ?
ਠੀਕ ਹੈ, ਪਿੰਡ ਦਾ ਮਾਹੌਲ ਠੀਕ ਹੈ। ਆਮ ਆਦਮੀ ਪਾਰਟੀ ਦੇ ਅਸੀਂ ਨੁਮਾਇੰਦੇ ਵਰਕਰ ਹਾਂ, ਪਿੰਡ ਚੋਂ ਵੋਟ ਵਧਾਵਾਂਗੇ। ਤੇ ਬਾਕੀ ਸਰਕਾਰਾਂ ਦੇ ਕੰਮ ਹੁੰਦੇ, ਜਿਵੇਂ ਬਾਦਲ ਸਾਹਿਬ ਦਾ ਗਿਆ, ਉਹਨਾਂ ਨੇ ਪੰਜ ਸਾਲ ਮੁੱਖ ਮੰਤਰੀ ਰਹਿ ਗਏ, ਉਹਨਾਂ ਦੇ ਕਰਨੇ ਹੱਕ ਬਣਦਾ ਸੀ, ਹੱਕ ਉਹਨਾਂ ਨੇ ਕੀਤਾ। ਆਮ ਆਦਮੀ ਪਾਰਟੀ ਦੀ ਵੋਟ ਵਧੂਗੀ ਸਾਡੇ, ਹੋਰ ਸਾਰੇ ਕਹੇ ਤਾਂ ਗੱਲ।
ਤੁਸੀਂ ਕਿਹੜੀ
ਜਮਾ ਤੋੜਤਾ ਨਾ ਲਾਈਟ ਵਾਲਾ ਤਾਂ ਦੁੱਖੀ ਤੋੜਤਾ ਆਮ ਪਾਰਟੀ ਨੇ।
ਹੈਂ?
ਚੌਵੀ ਘੰਟੇ ਮੋਟਰਾਂ ਵਾਲੀ ਲਾਈਟ ਚੱਲਦੀ ਰਹੀ।
ਉਹ ਕਹਿੰਦੇ ਉੱਤੇ ਆਪਦੇ ਸਿਰ ਤੇ ਕਰਜ਼ੇ ਤੇ ਕਰਜ਼ਾ ਲੈ ਲਿਆ, ਪਰ ਲੋਕ ਸੁਖੀ ਕਰਤੇ।
ਕਰਜ਼ਾ ਤਾਂ ਫਿਰ ਮਗਰਲਿਆਂ ਨੇ ਕਿਹੜਾ ਚੜਾਇਆ ਨਹੀਂ, ਉਹ ਵੀ ਲਿਆ ਸਾਰੇ ਕਰਜ਼ਾ ਤਾਂ ਸਾਰੇ ਹੀ ਲੈਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ।
ਬਿਜਲੀ ਦੇ ਰੇਟ ਘਟਿਆ, ਬਿੱਲ ਕਦੇ ਆਏ ਨਹੀਂ ਵੇਖਿਆ। ਜਿਹੜੇ ਅੱਗੇ ਕੋਈ ਕਦੇ ਦਸ ਹਜ਼ਾਰ ਆ ਗਿਆ, ਕਦੇ ਅੱਠ ਹਜ਼ਾਰ ਆ ਗਿਆ, ਜਿੰਨੀ ਮਚਾਉਂਦੇ ਜੀ। ਤੇ ਅਹ, ਹੁਣ ਮਤਲਬ ਵੀ ਬਹੁਤ ਅਸਲ ਵਿੱਚ ਤਾਂ ਆਉਂਦਾ ਹੀ ਨਹੀਂ, ਜੇ ਆਉਂਦਾ ਤਾਂ ਬਹੁਤ ਘੱਟ ਆਉਂਦਾ ਜੀ।
ਤਾਂ ਬਾਪੂ, ਤੁਸੀਂ ਕਿਹੜੀ ਸਰਕਾਰ ਦੇਖਣੀ ਪਸੰਦ ਕਰਦੇ?
ਆਪਾਂ ਨੂੰ ਤਾਂ ਊਂ ਤਾਂ ਸਾਰੀਆਂ ਹੀ ਠੀਕ ਹੈ, ਪਰ ਪਿੰਡ ਦੇ ਵਰਗੀ ਰੀਸ ਨਹੀਂ ਹੁੰਦੀ ਗੀ। ਪਿੰਡ ਦਾ ਪਿੰਡ ਦਾ ਹੀ ਹੁੰਦਾ ਹੈ। ਜਿਹੜੀ ਗੱਲ ਤੁਸੀਂ ਕਰ ਚੁੱਕੇ ਹੋ ਬਾਦਲ ਦੀ, ਬਾਦਲ ਸਾਡੇ ਇਲਾਕੇ ਦਾ ਸੀਗਾ, ਸਾਡੇ ਇਲਾਕੇ 'ਚ ਤਾਂ ਕੰਮ ਕਰਨੇ ਹੀ ਕਰਨੇ ਸੀ ਉਹਨੇ। ਹੁਣ ਇਹ ਸਾਡੇ ਪਿੰਡ ਦਾ ਪਿੰਡ ਦਾ ਕਿਉਂ ਨਾ ਕਰੂਗਾ? ਸਾਨੂੰ ਤਾਂ ਇਹੀ ਸਾਨੂੰ ਤਾਂ ਹੁਣ ਇਹੀ ਚੰਗਾ, ਸਾਨੂੰ ਤਾਂ ਇਹੀ ਚੰਗਾ ਲੱਗਦਾ ਹੁਣ ਪਿੰਡ ਦਾ।
ਕਹਿੰਦੇ ਬਾਦਲ ਨੇ ਤਾਂ ਆਪਦਾ ਪਿੰਡ ਵੀ ਸਵਰਗ
ਪਿੰਡ ਦੇ ਬਿਨਾਂ ਸਾਨੂੰ ਕੋਈ ਵੀ ਹੈ ਬਾਹਰ ਦਾ ਬਾਹਰ ਦਾ ਹੀ ਹੈ, ਇਹਦੀ ਕਿਉਂ ਰੀਸ ਹੁੰਦੀ ਹੈ?
ਕਹਿੰਦੇ ਕਹਿੰਦੇ ਪਿੰਡ ਦੇ ਵਿੱਚ ਕਹਿੰਦੇ ਜਦੋਂ ਦਾ ਮੰਤਰੀ
ਜਿਹੜੀ ਹੁਣ ਤੁਸੀਂ ਕਹਿੰਦੇ ਹੋ ਬਰਖਲਾਫੀ, ਉਹ ਤਾਂ ਹਰ ਇੱਕ ਥਾਂ ਹੀ ਹੁੰਦੀ ਹੈ, ਘਰ ਘਰ ਹੀ ਹੈ। ਘਰਾਂ ਦੇ ਵਿੱਚ ਵੀ ਦੋ ਜੀ ਹੋਣਗੇ ਨਾ, ਉਹ ਵੀ ਲੜ ਪੈਂਦੇ ਆ। ਉਹ ਪਿੰਡ 'ਚ ਆਏ ਤਾਂ ਕਈ ਨਿੰਦਣ ਵਾਲੇ ਵੀ ਤੈਨੂੰ ਮਿਲਣਗੇ ਅੱਜ, ਇਹ ਵੀ ਹੈ। ਬਹੁਤ ਜ਼ਿਆਦਾ ਕਰਨਗੇ, ਸਾਨੂੰ ਆਹ ਨਹੀਂ ਦਿੱਤਾ, ਇਹਨੇ ਤਾਂ ਕੀ ਕੀ ਦੇ ਦੇ, ਵਾਰੀ ਨਾਲ ਸਾਰਿਆਂ ਨੂੰ ਦੇ ਦੂਗਾ। ਕਈਆਂ ਦੇ ਮਕਾਨ ਪਵਾ ਤੇ, ਕਈਆਂ ਦੇ ਹੋਰ ਸਾਲ ਨੂੰ ਪੈ ਜਾਣਗੇ। ਇਹ ਤਾਂ ਹੈਗੇ ਹੈਗੇ।
ਤੁਸੀਂ ਕਿਹੜੀ ਸਰਕਾਰ ਦੇਖਣੀ ਪਸੰਦ ਕਰੋ?
ਇਹ ਸਾਨੂੰ ਤਾਂ ਉਹੀ ਗੱਲ ਵੀ ਪਿੰਡ ਵਾਲੇ ਚੰਗਾ ਲੱਗਦਾ ਜੀ।
ਜੇ ਪਿੰਡ ਵਾਲੇ ਦੀ ਐਤਕੀ ਦਾਲ ਨਾ ਗਲੀ ਫੇਰ?
ਉਹ ਹੁਣ ਪ੍ਰਮਾਤਮਾ ਨੂੰ ਪਤਾ, ਹੁਣ ਅਸੀਂ ਤਾਂ ਆਪਦੇ ਵਾਲੇ ਪਾਸੋਂ ਵੋਟਾਂ ਵਾਟਾਂ ਪਾਵਾਂਗੇ।
ਦਾਲ ਤਾਂ ਗਲੀ ਰਲੀ ਪਈ ਆ।
ਦਾਲ ਤਾਂ ਦੂਜਿਆਂ ਦੀ ਨਹੀਂ ਗੱਲ ਨਹੀਂ, ਹੋਰਾਂ ਦੀ ਨਹੀਂ ਗੱਲ ਨਹੀਂ। ਦਾਲ ਐਡਾ ਸ਼ਰੀਫ ਆਦਮੀ ਮਿਲਣਾ ਨਹੀਂ, ਇਲਾਕੇ ਨੂੰ ਨਹੀਂ ਮਿਲਣਾ, ਪੰਜਾਬ ਨੂੰ ਨਹੀਂ ਮਿਲਣਾ। ਸਾਰੇ ਪੰਜਾਬ 'ਚ ਭਾਵੇਂ ਤੁਸੀਂ ਵੇਖ ਲਿਓ, ਇੰਨਾ ਸ਼ਰੀਫ ਇਮਾਨਦਾਰ ਪਰਿਵਾਰ ਨਹੀਂ ਮਿਲਣਾ।
ਤੁਸੀਂ ਗਰੰਟੀ ਲੈਂਦੇ ਹੋ?
ਹਾਂ, ਗਰੰਟੀ, ਜਮਾ ਗਰੰਟੀ।
ਤੇ ਜਥੇਦਾਰ ਜੀ ਵੀ ਐਵੇਂ ਉਹਦਾ ਨਾਂ ਚੱਲਦਾ ਹੈ ਜੀ।
ਸੱਠ ਸਾਲ ਹੋ ਗਏ ਜੀ, ਤੁਸੀਂ ਐ ਲਾ ਲਓ ਇਹਨਾਂ ਨੂੰ ਰਾਜਨੀਤੀ 'ਚ ਸੱਠ ਸਾਲ ਹੋ ਗਏ, ਸੱਠ।
ਫਿਰ।
ਆਪਣਾ ਗਵਾਇਆ ਹੀ ਹੈ, ਬਣਾਇਆ ਕੁਛ ਨਹੀਂ ਗਾ ਸੱਠ ਸਾਲਾਂ ਦੇ ਵਿੱਚ। ਵੱਡੇ ਜਥੇਦਾਰ ਜੀ ਨੇ ਜ਼ਮੀਨ ਜਾਇਦਾਦ ਵੀ ਵੇਚੀ ਹੈ, ਸਾਰੀ ਪਾਰਟੀ ਤੇ, ਸਾਰੀ ਸਿੱਖ ਪੰਥ ਤੇ ਲਾਈ ਸੀ ਉਹਨਾਂ ਨੇ। ਸਿੱਖ ਪੰਥ ਤੇ ਜਾਇਦਾਦ ਲਾਈ, ਸਾਨੂੰ ਪਤਾ ਸੱਤਰ ਕਿੱਲੇ ਜ਼ਮੀਨ ਸੰਗਰੀਆ ਮੰਡੀ ਦੀ ਸੀ ਇਹਨਾਂ ਕੋਲੇ, ਤੇ ਸੱਤਰ ਦੀ ਸੱਤਰ ਵੇਖ ਲਓ ਤੁਸੀਂ, ਇਸ ਕੰਮ ਚ ਲਾ ਦਿੱਤੀ। ਸਿੱਖ ਪੰਥ ਚ ਲਾਈ ਹੈ।
ਵੇਚਣਾ ਨਾ ਜੀ ਸੰਗਰ ਗਏ।
ਚੇਅਰਮੈਨ ਬਣਿਆ ਸੀ ਨਾ ਜਦੋਂ ਜਥੇਦਾਰ ਜੀ ਚੇਅਰਮੈਨ ਬਣੇ ਸੀ ਵੱਡੇ, ਹਰ ਲੋਕ ਪੈਸਾ ਲੈ ਕੇ ਆਉਂਦੇ ਹੈ ਤੇ ਨੱਬੇ ਹਜ਼ਾਰ ਰੁਪਈਆ ਆਪਦੇ ਸਿਰ ਕਰਜ਼ਾ ਲੈ ਕੇ ਆਏ ਸੀ ਤੇ ਆ- ਘਰ ਦੇ ਵਿੱਚੋਂ, ਪਰ ਨੱਬੇ ਹਜ਼ਾਰ ਰੁਪਈਆ ਮਾਰਕੀਟ ਕਮੇਟੀ ਦਾ ਜਿਹੜਾ ਕੋਈ ਨੱਬੇ ਹਜ਼ਾਰ ਰੁਪਈਆ ਰਹਿ- ਉਹਨਾਂ ਕੋਲੇ ਸੀ, ਉਹ ਨੱਬੇ ਹਜ਼ਾਰ ਰੁਪਈਆ ਘਰੋਂ ਪੈਸੇ, ਘਰੋਂ ਮਤਲਬ ਜਾਇਦਾਦ ਵੇਚ ਕੇ ਦਿੱਤਾ। ਜਾਇਦਾਦ ਬਹੁਤ ਘਟਾਈ ਸੀ ਵੱਡੇ। ਇਹਨਾਂ ਨੇ ਥੋੜਾ ਜਿਹਾ ਐ ਸੀ ਵੀ ਇਹ ਆਪਦਾ ਸੀਮਤ ਚੱਲੇ। ਇੱਕ ਛੋਟਾ ਬਾਈ ਜੀ ਜਾਵੜੇ ਬਾਹਰ, ਉਹਦਾ ਇਹਨਾਂ ਨੂੰ ਸਹਾਰਾ ਲੱਗਣ ਲੱਗ ਗਿਆ, ਜਾਇਦਾਦ ਦਾ ਠੇਕਾ ਠੁੱਕਾ ਆਉਣ ਲੱਗ ਗਿਆ, ਇਹ ਆਪਦਾ ਉਹਦੇ ਤੇ ਸੀਮਤ ਰਹੇ। ਤੇ ਨਹੀਂ ਤਾਂ ਘੱਟ ਤਾਂ ਇਹਨਾਂ ਦੀ ਵੀ ਜਾਂਦੀ, ਜਿਹੜੇ ਹਿਸਾਬ ਨਾਲ ਰੋਜ਼ ਦਾ ਖਰਚਾ ਸੀਗਾ। ਬੱਤੀ ਸਾਲ ਲਗਾਤਾਰ ਜਾਂਦੇ ਰਹੇ ਬਾਹਰ।
ਵੀ ਕਹਿੰਦੇ ਹੋ ਘਰ ਫੂਕ ਕੇ ਤਮਾਸ਼ਾ ਵੇਖ।
ਹਾਂ, ਘਰ ਫੂਕ ਕੇ ਤਮਾਸ਼ਾ ਵੇਖਿਆ ਤੇ ਮਾਲਕ ਨੇ, ਪਰਮਾਤਮਾ ਨੇ ਇਹਨਾਂ ਦਾ ਆਸਾ ਤੇ ਮੋੜਤਾ, ਨਹੀਂ ਤਾਂ ਕਿੱਥੇ ਕੋਲ ਇਹਨਾਂ ਨੂੰ ਕੌਣ ਬਣਨ ਦਿੰਦਾ ਸੀ ਮੰਤਰੀ? ਆਮ ਆਦਮੀ ਪਾਰਟੀ ਆਉਣੀ ਸੀ ਤੇ ਮੰਤਰੀ ਬਣਨਾ ਸੀ, ਨਹੀਂ ਤਾਂ ਮੰਤਰੀ ਨਹੀਂ ਬਣਦੇ ਸੀ ਨਾ। ਵੱਡੇ ਵੱਡਿਆਂ ਨੂੰ ਨੇ ਇਹਨਾਂ ਨੇ ਦਿੱਤੀਆਂ ਟਿਕਟਾਂ ਤੇ ਖੁੱਡੀਆਂ ਸਾਹਿਬ ਨੂੰ ਕਿਹਨੇ ਦੇਣੀ ਸੀ ਟਿਕਟਾਂ?
ਤਾਂ ਲਗਾਤਾਰ ਸਾਡੇ ਨਾਲ ਪਿੰਡ ਦੇ ਹੋਰ ਵੀ, ਕਿਵੇਂ ਦੇਖਦੇ ਹੋ, ਕੀ ਮਾਹੌਲ ਹੈ ਬਾਈ ਪਿੰਡ ਦਾ?
ਮਾਹੌਲ ਤਾਂ ਜੀ ਪਤਾ ਕੀ, ਅਕਾਲੀ ਦਲ ਦੀਆਂ ਵੋਟਾਂ ਵਧਣੀਆਂ ਸਾਡੇ ਪਿੰਡ 'ਚ।
ਤੇ ਹੋਰ ਕਿਵੇਂ ਦੇਖਦੇ ਹੋ, ਕੀ ਲੱਗਦਾ ਹੈ ਤੁਹਾਡੇ ਪਿੰਡ ਦਾ ਖੁੱਡੀਆਂ ਨੇ ਵਿਕਾਸ ਕੀਤਾ?
ਨਹੀਂ, ਸਾਡੇ ਪਿੰਡ ਦਾ ਨਹੀਂ। ਤੁਸੀਂ ਦੇਖ ਲਓ ਜਾ ਕੇ, ਵੇਖਿਆ ਹੋਣਾ ਸੀ ਖਬਰਾਂ 'ਚ ਪਹਿਲਾਂ ਵੀ।
ਕਹਿੰਦੇ ਇੱਥੋਂ ਦੇ ਜਿਹੜੇ ਪੁਰਾਣੇ ਵਰਕਰ ਸੀ, ਜਿਹੜੇ ਖੁੱਡੀਆਂ ਨਾਲ ਵਿਧਾਨ ਸਭਾ 'ਚ ਤੁਰੇ ਸੀਗੇ, ਹੁਣ ਉਹ ਵੀ ਪਿੱਛੇ ਹਟ ਗਏ।
ਬਾਈ ਜੀ, ਮੈਂ ਹੀ ਆ, ਆਹ ਬੰਦੇ ਬੈਠੇ ਪੁੱਛ ਰਹੇ ਨੂੰ, ਸਭ ਤੋਂ ਪਹਿਲਾਂ ਮੈਂ ਹੀ ਪਹਿ- ਪਹਿਲਾਂ ਇੱਕੋ ਵਰਕਰ ਸੀਗਾ, ਮੈਂ ਹੀ ਸੀ। ਮੈਂ ਸਰਕਲ ਪ੍ਰਧਾਨ ਵੀ ਰਿਹਾ ਆਮ ਆਦਮੀ ਪਾਰਟੀ 'ਚ ਤੇਈ ਤੱਕ ਰਿਹਾ। ਉਦੋਂ ਬਾਅਦ 'ਚ ਇਹਨਾਂ ਨੂੰ ਛੱਡ ਕੇ ਜੋ ਫਿਰ ਸੁਣਦੇ ਹੀ ਨਹੀਂ ਕੋਈ, ਸੁਣਦਾ ਹੀ ਨਹੀਂ ਕੋਈ।
ਕੋਈ ਨੀ ਸੁਣਦਾ। ਕਹਿੰਦੇ ਇਸ ਤਾਂ ਬਿਜਲੀ ਵੀ ਦੇਤੀ, ਸਭ ਕੁਝ ਦਿੱਤਾ ਸਾਨੂੰ, ਕਹਿੰਦੇ ਕੰਮ ਦੇ ਨਾਮ ਤੇ ਵੋਟਾਂ ਮਿਲ।
ਕੰਮ ਦੇ ਨਾਲ ਤੇ ਚਲੋ ਲੈ ਲੈਣ ਫਿਰ ਭਾਈ, ਇਹ ਚ ਕੀ ਗੱਲ, ਲੋਕ ਪਾ- ਪਾਗਲ ਤਾਂ ਹੈ ਨਹੀਂ ਜਿਹੜੇ ਕਹਿੰਦੇ ਨਹੀਂ ਪਾਉਂਦੇ। ਜਾਂ ਫਿਰ ਲੋਕ ਪਾਗਲ ਆ ਤੇ ਜਾਂ ਇਹ ਪਾਗਲ ਬਣਾਉਂਦੇ ਆ ਲੋਕਾਂ ਨੂੰ, ਐਂ ਹੋ ਸਕਦਾ।
ਭਾਈ, ਰੁਝਾਨ ਕਿਹਦਾ ਸਭ ਤੋਂ ਜ਼ਿਆਦਾ ਦੇਖਦੇ ਹੋ?
ਅਕਾਲੀ ਨੂੰ ਹੀ ਵੇਖਣਾ ਮੈਂ ਤਾਂ। ਹੋਰ
ਬਾਦਲ ਅ, ਬਾਦਲ ਤਾਂ ਜਿਹੜੇ ਹੈਗੇ ਹੀ ਹੈਗੇ ਆ, ਅਕਾਲੀ ਤਾਂ ਹੈਗੇ ਹੀ ਹੈਗੇ ਆ, ਉਹਦੇ ਨਾਲ ਤੇ ਹੋਰ ਵੀ ਪਾਰਟੀ ਦੇ ਬਥੇਰੇ ਆ, ਕਾਂਗਰਸ ਵੀ ਹੈ, ਆਪ ਵੀ ਹੈ, ਹੋਰ ਵੀ ਪਾਰਟੀਆਂ, ਦੂਜੀਆਂ ਪਾਰਟੀਆਂ।
ਮੈਂ ਸਮਝ ਨੀ ਲੱਗੀ ਕੀ ਕਹਿੰਦੇ।
ਹੋਰ ਪਾਰਟੀਆਂ ਵੀ ਬਹੁਤ ਹੈ।
ਹੋਰ ਪਾਰਟੀਆਂ ਨੇ ਜਿੰਨੇ ਅਕਾਲੀ ਅਕਾਲੀ ਨੇ ਕੰਮ ਕੀਤਾ, ਕਦੇ ਕੁਛ ਨਹੀਂ ਕੰਮ ਹੋਇਆ ਜਮਾ ਵੀ। ਜਦੋਂ ਕੋਈ ਮੰਤਰੀ ਨਹੀਂ ਬਣਦਾ, ਸਭ ਗਲਤ ਹੋ ਰਿਹਾ ਇੱਥੇ, ਕੰਮ ਹੀ ਨਹੀਂ ਹੋ ਰਿਹਾ ਜੀ ਇੱਥੇ ਕੋਈ ਵੀ।
ਕਹਿੰਦੇ ਮੰਤਰੀ ਪਿੰਡ ਦਾ। ਤੁਸੀਂ ਕਿਹੜਾ ਬਾਈ ਕੀ ਦੇਖਦੇ ਹੋ, ਚੰਗਾ ਕੰਮ ਕੀ ਮੰਤਰੀ ਨੇ ਕੀਤਾ?
ਅਸੀਂ ਤਾਂ ਜੀ ਕਾਂਗਰਸ ਨੂੰ ਵੋਟ ਪਾਉਣੀ ਹੈਗੀ ਆ। ਕਾਂਗਰਸ ਦੇ ਵਰਕਰ ਹੈਗੇ ਆ ਜੀ। ਲੰਬੀ ਚੋਂ ਵੱਧ ਤੋਂ ਵੱਧ ਵੋਟ ਕੱਢਣੀ ਉਹਨਾਂ ਦੀ।
ਪਿੰਡ ਦਾ ਬੰਦੇ ਨੂੰ ਪਾਸੇ ਛੱਡ ਕੇ ਤੁਸੀਂ ਕਾਂਗਰਸ ਵੱਲ
ਨਹੀਂ, ਇਸ ਤਾਂ ਕਾਂਗਰਸ ਨੂੰ ਹੀ ਪਾਉਂਦੇ ਆ ਜੀ। ਇਸ ਤਾਂ ਆਪਾਂ ਤਾਂ ਕੰਮ ਵੀ ਨਹੀਂ ਕਹਿਣਗੇ ਖਰੇ, ਮੈਂ ਕਹਿ ਦਈਏ ਆਪਾਂ ਕਿ ਕੰਮ ਕਰਾਏ ਜਾਂਦੇ ਕਿਵੇਂ ਵੀ, ਆਪਾਂ ਕੰਮ ਵੀ ਨਹੀਂ ਕਹਿਣਗੇ ਇਹਨਾਂ ਨੂੰ, ਨਾ ਹੀ ਆਪਾਂ ਅੱਗੇ ਜਦੋਂ ਆਪਾਂ ਵੋਟ ਹੀ ਕਾਂਗਰਸ ਨੂੰ ਪਾਉਂਦੇ ਆ। ਜਗਪਾਲ
ਬਾਪੂ, ਤੁਸੀਂ ਕਿਹੜੀ ਪਾਰਟੀ ਵਧੀਆ?
ਸਾਨੂੰ ਪਾਰਟੀ ਸੀਗੀ ਬਾਦਲ ਪਾਰਟੀ। ਮੇਰੀ ਕੱਟੀ ਗਈ ਪੈਨਸ਼ਨ। ਮੈਂ ਜਾ ਵੜਿਆ ਬਾਦਲ ਪਿੰਡ ਦੇ ਵਿੱਚ ਪੰਪ ਲੱਗਿਆ, ਉਹਦੇ ਨਾਲ ਦਫ਼ਤਰ ਸੀ, ਚੇਅਰਮੈਨ ਮਿੱਡੂ ਖੜਾ ਤੇ ਅੰਦਰ ਉੱਥੇ ਬੈਠਾ ਸੀ। ਮੈਂ ਕਿਹਾ ਜੀ ਮੇਰੀ ਪੈਨਸ਼ਨ ਕੱਟੀ ਗਈ। ਮੈਨੂੰ ਕਹਿੰਦਾ ਤੇਰੀ ਤਾਂ ਸ਼ਕਲ ਵੇਖ ਕੇ ਪੈਨਸ਼ਨ ਲਾ ਦੇਣਗੇ। ਠੀਕ ਹੈ, ਅਸੀਂ ਸ਼ੁਰੂ ਤੋਂ ਲਾ ਕੇ ਬਾਦਲ ਸਾਹਿਬ ਨੂੰ, ਉਹ ਸਾਡਾ ਬਾਈ ਜੀ ਸੀ, ਅਸੀਂ ਉਹਨੂੰ ਵੋਟਾਂ ਪਾਉਂਦੇ ਆਂ, ਪੰਜ ਵਾਰੀ ਮੁੱਖ ਮੰਤਰੀ ਬਣਾਇਆ। ਜਦੋਂ ਉਹਨੇ ਮੇਰੀਆਂ ਸ਼ਕਲਾਂ ਪਰਖੀਆਂ ਨਾ, ਉਸ ਤੋਂ ਬਾਅਦ ਮੈਂ ਆਖਿਆ ਵੀ ਇਹ ਬੇਕਾਰ ਪਾਰਟੀ ਹੋ ਗਈ। ਅਸੀਂ ਹੁਣ ਆਮ ਪਾਰਟੀ 'ਚ ਹਾਂ। ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਉਹਨੇ ਚੈੱਕ ਵੀ ਦਿੱਤਾ ਇੱਕ ਲੱਖ ਚਾਲੀ ਹਜ਼ਾਰ ਦਾ, ਮੇਰਾ ਘਰ ਵੀ ਪਵਾਤਾ, ਪੱਥਰ ਵੀ ਲਵਾਤਾ ਵਿੱਚ। ਮੈਂ ਉਹਨੂੰ ਮਾੜਾ ਕਿਉਂ ਕਹੂੰ? ਠੀਕ ਹੈ ਵੀ ਇਹ ਨਹੀਂ ਹੁੰਦਾ ਵੀ ਜੇ ਚੱਲ ਜੇ ਕੋਈ ਬੰਦਾ ਕੰਮ ਜਾ ਵੜਿਆ ਤੁਹਾਡੇ ਕੋਲੇ, ਉਹਦੀਆਂ ਸ਼ਕਲਾਂ ਪਰਖੋ, ਇਹ ਕੋਈ ਸੋਹਣੀ ਗੱਲ ਹੈ? ਮੈਂ ਬਜ਼ੁਰਗ ਬੰਦਾ ਹਾਂ ਸੱਤਰ ਸਾਲ ਦਾ, ਤੇ ਉਹਨੇ ਸ਼ਕਲਾਂ ਪਰਖੀਆਂ।
ਬਾਪੂ ਜੀ, ਤੁਸੀਂ ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਉਹ ਭਰਾਵਾ, ਮੈਂ ਤਾਂ ਕਿਸੇ ਪਾਰਟੀ 'ਚ ਹੈ ਮੇਰੇ ਤਾਂ ਮੇਰੇ ਤਾਂ ਜਿਹੜਾ ਜਿਹੜਾ ਮੇਰੀ ਪੈਨਸ਼ਨ ਬਣਾਊਗਾ, ਉਸੇ ਨੂੰ ਪਾਵਾਂਗੇ ਵੋਟ ਤੇ ਉਸੇ ਦੇ ਕੰਮ ਕਰਾਂਗੇ, ਬਸ ਸਹੀ ਗੱਲ ਹੈ।
ਹੋਰ ਪਾਰਟੀਆਂ ਬਹੁਤ ਹੈਗੀ।
ਹੈਂ?
ਹੋਰ ਪਾਰਟੀਆਂ ਕਿਹੜੀ ਹੈ ਵੀ ਪਿੰਡ ਦੇ ਪਿੰਡ ਦੇ ਬੰਦੇ ਨਾਲ?
ਹੋਰ ਪਾਰਟੀਆਂ ਤਾਂ ਕਿਹੜੀਆਂ ਹੈਗੀਆਂ?
ਸਾਰੀਆਂ ਦੇਖ ਲਈਆਂ ਸੀ, ਸਾਰੀਆਂ ਦੇਖ ਲਈਆਂ, ਕਾਂਗਰਸ ਵੀ ਦੇਖ ਲਈ, ਝਾੜੂ ਵੀ ਦੇਖ ਲਿਆ, ਤਕੜੀ ਵੀ ਦੇਖ ਲਈ, ਪਿੰਡ ਦਾ ਮੰਤਰੀ।
ਹੈਂ? ਜੇ ਪਿੰਡ ਦਾ ਮੰਤਰੀ ਹੈਗਾ, ਉਹ ਵੀ ਨਹੀਂ ਸਾਡਾ ਤਾਂ ਕੁਝ ਕਰਦਾ।
ਅੱਛਾ, ਬਾਕੀ ਪਿੰਡ ਦਾ ਮੰਤਰੀ ਆ ਜਿਹੜਾ, ਜਿਨ੍ਹਾਂ ਨੂੰ ਦਿੱਤੇ ਆ, ਉਹ ਵੀ ਬੇਈਮਾਨ ਹੋਏ ਬੈਠੇ ਆ।
ਕਿੱਥੇ ਕਰੂਗਾ?
ਪਚਾਸੀ ਚੈੱਕ ਦਿੱਤੇ ਆ, ਮੈਨੂੰ ਇਕੱਲੇ ਨੂੰ ਦਿੱਤਾ। ਪਚਾਸੀ ਚੈੱਕ ਦਿੱਤੇ ਆ ਪਿੰਡ ਦੇ, ਦੋ ਪਿੰਡ ਆ ਇਹ, ਪਚਾਸੀ ਚੈੱਕ ਦਿੱਤੇ ਆ ਗਰੀਬਾਂ ਨੂੰ ਵੀ, ਕਿਸਾਨਾਂ ਨੂੰ ਵੀ, ਤੇ ਮੈਨੂੰ ਤਾਂ ਬੜੀ ਖੁਸ਼ੀ ਦੀ ਗੱਲ ਹੈ।
ਚੈੱਕ ਤਾਂ ਉਹ ਆਏ ਨਾ ਜੀ ਆਪਦੇ ਬੰਦਿਆਂ ਨੂੰ ਦਿੰਦੇ ਆ ਜੀ। ਚੈੱਕ ਉਹ ਆਪਦੇ ਬੰਦਿਆਂ ਨੂੰ ਦਿੰਦੇ ਆ ਜਿਹੜੇ ਉਹਨਾਂ ਦੇ ਆਪਦੇ ਖਾਸ ਬੰਦੇ ਆ। ਹੋਰ ਕਿਸੇ ਵੀ ਬੰਦੇ ਨੂੰ ਉਹਨਾਂ ਨੇ ਚੈੱਕ ਨਹੀਂ ਦਿੱਤਾ ਜੀ, ਸਾਨੂੰ ਨਹੀਂ ਦਿੱਤਾ, ਸਾਨੂੰ ਅਜੇ ਤੱਕ ਸਾਨੂੰ ਬਾਦਲ ਵਾਲਿਆਂ ਨੇ ਵੀ।
ਜਮਾਂ ਡਿੱਗੇ ਹੋਏ ਘਰ ਦਿਖਾ ਦਿੰਨੇ ਆ, ਜੋ ਸਾਡੇ ਨਾਲ ਚੱਲੋ, ਆਜੋ, ਹਲੇ ਪਤਾ ਲੱਗ ਜੂਗਾ ਬੰਦੇ ਲੋੜਵੰਦ ਹੈਗੇ।
ਮੇਰੀ ਗੱਲ ਸੁਣੋ ਵੀ ਉਹਨਾਂ ਵਿੱਚ ਕਿਸੇ ਨਾਲ ਨਹੀਂ ਕੀਤਾ। ਜੇ ਕੋਈ ਟਿਕਾਣੇ ਤੇ ਖੜਦਾ ਹੀ ਨਹੀਂ ਤਾਂ ਨਾ ਖੜੇ।
ਮਤਲਬ ਵੀ ਵੋਟਾਂ ਪਾਉਣਗੇ ਤਾਂ ਫੇਰ ਹੀ ਮਿਲੂਗਾ, ਜਾਇਜ਼ ਨਜਾਇਜ਼ ਦਾ ਤਾਂ ਫਿਰ ਫਰਕ ਹੀ ਨਹੀਂ ਨਾ ਰਹੇਗਾ। ਫਿਰ ਤਾਂ ਵੋਟਾਂ ਪਾਉਂਗੇ ਤਾਂ ਮਿਲੂਗਾ, ਨਹੀਂ ਨਹੀਂ ਮਿਲਦਾ।
ਕਿਹੜੀ ਪਾਰਟੀ ਦੇਖਣਾ ਪਸੰਦ?
ਅਸੀਂ ਤਾਂ ਜੀ ਕਿਸੇ ਦੇ ਨਹੀਂ ਆ, ਵੀ ਕਿਸੇ ਦਾ ਕੰਮ ਹੀ ਨਹੀਂ ਕਰਨਾ ਕਿਸੇ ਨੇ ਕੋਈ। ਸਾਨੂੰ ਤਾਂ ਕਹਿੰਦੇ ਕਲੋਨੀ ਮਿਲੀ ਆ, ਸਾਰੀ ਉਮਰ ਕਲੋਨੀ ਨੂੰ ਚੱਟੀ ਜਾਓ ਬਸ।
ਇੱਕ ਇੱਕ ਗੱਲ ਇੱਕ ਗੱਲ ਆ, ਜਦੋਂ ਕੋਈ ਕੰਮ ਦਾ ਕਹਿੰਦੇ ਕਲੋਨੀ ਮਿਲੀ ਆ ਤੁਹਾਨੂੰ, ਕਲੋਨੀ 'ਚ ਕੀ ਸਹੂਲਤਾਂ? ਕੋਈ ਰਿਪੇਅਰ ਨਹੀਂ ਉਹਦੀ, ਕੁਛ ਨਹੀਂ ਕੀਤਾ, ਕਹਿੰਦੇ ਕਲੋਨੀ ਮਿਲੀ ਆ। ਕੀ ਕਰੀਏ ਅਸੀਂ?
ਉਹ ਸਕੂਲ ਦੇ ਵਿੱਚੋਂ ਮਿੱਟੀ ਪਵਾ ਰੱਖੀ ਹੈ, ਵਧੀਆ ਮੁੰਡੇ ਖੇਡਦੇ ਸੀਗੇ ਯਾਰ, ਤੇ ਉਹ ਜੜ ਨਿਕਲੀ ਵੀ ਸਾਲ ਹੋ ਗਿਆ, ਕਿਸੇ ਨੇ ਪੱਧਰੀ ਕਰਵਾ ਦਿੰਦੇ। ਠੀਕ ਆ, ਫਿਰ ਆ ਬਾਦਲਾਂ ਨੇ ਸਟਰੀਟ ਲਾਈਟਾਂ ਲਾਈਆਂ ਸੀਗੀਆਂ ਤੇ ਲਾਈਟਾਂ ਕਰਵਾ ਦੇ, ਠੀਕ ਹੀ ਕਰਵਾ ਦਿੰਦੇ। ਚੱਲ ਇੰਨੇ ਬਥੇਰਾ ਸੀ, ਆ ਲਾ ਕੇ ਲੈ ਗਿਆ ਕੋਈ, ਉਹ ਬੇ ਮਾਰ ਲੈਣੇ ਗਾ, ਠੀਕ ਹੀ ਕਰਵਾ ਦਿੰਦੇ ਲਾਈਟਾਂ। ਚੱਲ ਨਹੀਂ ਕੁਝ ਹੋਰ ਹੁੰਦਾ ਤਾਂ ਲਾਈਟਾਂ ਠੀਕ ਕਰਵਾ ਦਿੰਦੇ, ਉਹ ਵੀ ਨਹੀਂ ਹੋਇਆ।
ਉਹ ਨਹੀਂ ਪਈ ਜੀ, ਇੱਕ ਗਲੀ 'ਚ ਬਾਦੀ, ਬਾਕੀਆਂ ਉਹ ਉਹ ਪੰਗਾ ਹੋ ਗਿਆ।
ਇੱਕ ਗਲੀ ਚ
ਜਿਹੜੀਆਂ ਲਾਈਟਾਂ ਲਵਾਈਆਂ, ਉਹਨਾਂ ਦੀਆਂ ਬੈਟਰੀਆਂ ਕਿਹਨੇ ਕੱਢੀਆਂ ਨਾ?
ਨਹੀਂ ਜੀ, ਮੇਰੀ ਗੱਲ ਸੁਣੋ, ਜੇ ਕਹੀਏ ਕਿ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤਾ ਤਾਂ ਕੰਮ ਹਜੇ ਤੱਕ ਦੋ ਸਾਲ ਹੋ ਗਏ। ਜੇ ਪਿਛਲਾ ਆਪਾਂ ਵੀਹ ਪੱਚੀ ਸਾਲਾਂ ਦਾ ਜੁਗਾੜ ਸੰਭਾਲਣ ਲੱਗ ਜਾਈਏ ਨਾ ਤੇ ਟਾਈਮ ਲੱਗਦਾ। ਮੇਰੇ ਪਿੰਡ ਦੇ ਵਿੱਚ ਮੈਂ ਪੰਦਰਾਂ ਵਾਰ ਬਾਦਲ ਸਾਹਿਬ ਤੋਂ ਗਰਾਊਂਡ ਮੰਗ ਲਿਆ ਹੋਣਾ, ਕਾਗਜ਼ਾਂ 'ਚ ਦੇਤਾ। ਜਿਹੜੇ ਵੀ ਇਹਨਾਂ ਦੇ ਵੱਡੇ ਲੀਡਰ ਆਗੂ ਹੁੰਦੇ ਆ, ਧਨਾੜ ਬੰਦੇ ਪਿੰਡ ਲੈਵਲ ਦੇ, ਉਹੀ ਆਪਦੇ ਫਿਰ ਕਹਿਣ ਲੱਗ ਜਾਂਦੇ ਆ ਜੀ ਫਸਲਾਂ 'ਚੋਂ ਜ਼ਮੀਨ ਘਟ ਜਾਂਦੀ ਹੈ, ਹੋ ਜਾਂਦਾ, ਇਉਂ ਹੋ ਜਾਂਦਾ। ਉਹਨਾਂ ਨੇ ਕਦੇ ਵੀ ਗਰਾਊਂਡ ਨਹੀਂ ਬਣਨ ਦਿੱਤਾ। ਜੇ ਹੁਣ ਗਰਾਊਂਡ ਬਣਿਆ ਗਰਾਊਂਡ ਬਣਿਆ ਤਾਂ ਉਹਦੇ ਵਿੱਚ ਮੈਂ ਦੇਖਿਆ ਕਿ ਅਸੀਂ ਬਾਦਲ ਸਾਹਿਬ ਤੋਂ ਵੀਹ ਵਾਰੀ ਕਹਿਤਾ ਜੀ ਪਾਣੀ ਮੀਂਹ ਕਣੀ ਵੇਲੇ ਪਾਣੀ ਬਹੁਤ ਇਕੱਠਾ ਹੋ ਜਾਂਦਾ, ਉਹਦੇ ਵਿੱਚ ਮਿੱਟੀ ਵਗੈਰਾ ਪਵਾ ਦਿਓ ਜਾਂ ਸਟੇਡੀਅਮ ਕੁਝ ਵੀ ਡਿਵੈਲਪ ਕਰਵਾਓ।
ਪਰ ਹੁਣ ਤਾਂ ਸਰਕਾਰ ਆਮ ਆਦਮੀ ਦੀ ਹੈ।
ਹੁਣ ਜੀ ਉਹਨਾਂ ਨੇ ਪਵਾਇਆ ਪਵਾਇਆ ਉਹਨਾਂ ਨੇ ਜਾ ਕੇ ਗਰਾਊਂਡ ਦੇਖੋ, ਵਿੱਚ ਮਿੱਟੀ ਪਾਈ ਹੋਈ ਹੈ। ਪਹਿਲਾਂ ਦਾਣਾ ਮੰਡੀ ਵਾਲੇ ਕਣਕ ਸਿੱਟਦੇ ਸੀ ਉੱਥੇ, ਐਤਕੀ ਦਾਣਾ ਮੰਡੀ ਦਾ ਇੱਕ ਬੰਦਾ ਵੀ ਨਹੀਂ ਉੱਥੇ। ਕਿਸੇ ਦੀ ਢੇਰੀ ਲੱਗੀ ਹੋਵੇ ਤਾਂ ਆਪਾਂ ਬੈਠੇ ਹਾਂ। ਜੇ ਕੋਈ ਪਰਸਨਲੀ ਸਿੱਟਦਾ ਤਾਂ ਉਹ ਸੇਠ ਤੋਂ ਉਹਦਾ ਮੰਨ ਕੇ ਚਲੋ ਕਿਰਾਇਆ ਲੈਂਦੇ ਹਾਂ ਅਸੀਂ। ਸਟੂਡੈਂਟ ਹੈ ਜਾਂ ਮੰਨ ਕੇ ਜੋ ਵੀ ਯੂਥ ਹੈ ਉੱਥੋਂ ਦਾ, ਜੋ ਕਮੇਟੀ ਹੈ ਗਰਾਊਂਡ ਦੀ ਉਹ ਲੈਂਦੀ ਹੈ। ਜੇ ਕਹਿੰਦੇ ਡਿਵੈਲਪ ਨਹੀਂ ਹੋਇਆ ਤੇ ਆਪਣੇ ਤੁਸੀਂ ਆਪਣੇ ਨੀਂਹ ਪੱਥਰ ਲੱਗੇ ਆ, ਗੁਰਮੀਤ ਸਿੰਘ ਖੁੱਡੀਆਂ ਨੇ ਦੋ ਵਾਰੀ ਕੀਤਾ। ਆਹ ਲੋਕਟੇਲ ਪਹਿਲੇ ਪਿਛਲੀਆਂ ਸਰਕਾਰਾਂ ਨੇ ਖਾਧੀਆਂ ਸਾਡੇ ਬਾਹਰ ਅੱਗੇ, ਐਤਕੀ ਲੱਗੀ ਜਾਂਦੀਆਂ।
ਮੈਂ ਇਹਨਾਂ ਨੂੰ ਐ ਪੁੱਛੋ ਪਿਛਲੀ ਸਰਕਾਰ ਸੀ ਕੌਣ?
ਪਿਛਲੀ ਸਰਕਾਰ ਦੇ ਵਿੱਚ ਜੇ ਗੁਰਮੀਤ ਖੁੱਡੀਆਂ ਦਾ ਹੱਥ ਹੀ ਹੁੰਦਾ, ਇੱਕ ਮਿੰਟ, ਜੇ ਗੁਰਮੀਤ ਖੁੱਡੀਆਂ ਦੇ ਹੱਥ 'ਚ ਪਿਛਲੀ ਸਰਕਾਰ ਦੇ ਵਿੱਚ ਕੁਝ ਆਂਦਾ ਤੇ ਉਹਨਾਂ ਨੂੰ ਕੀ ਲੋੜ ਸੀ ਇਹ ਆਮ ਆਦਮੀ ਪਾਰਟੀ ਜੁਆਇਨ ਕਰਨ ਦੀ? ਜੇ ਬਾਦਲ ਵਾਲਿਆਂ ਨੇ ਪਿੰਡਾਂ ਦੇ ਵਿੱਚ ਕੰਮ ਕੀਤਾ ਹੁੰਦਾ ਤੇ ਗੁਰਮੀਤ ਖੁੱਡੀਆਂ ਨੂੰ ਕੀ ਲੋੜ ਸੀ? ਮੰਨ ਕੇ ਚੱਲੋ ਇੱਕ ਆਮ ਜੇ ਘਰ ਦੇ ਬੰਦੇ ਨੂੰ ਕਿਉਂ ਲੋਕਾਂ ਨੇ ਚੁਣਿਆ? ਜੇ
ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ ਇੱਕ ਮਿੰਟ। ਜਿਹੜੀ ਆ ਲੋਕਡਾਊਨ ਲੱਗੀ ਜਾਂਦੀ ਨਾ, ਇਹ ਸੜਕ ਵਾਲੇ ਠੇਕੇਦਾਰ ਤੁਹਾਨੂੰ ਪਤਾ ਪੰਜ ਸਾਲ ਦਾ ਟੈਂਡਰ ਹੁੰਦਾ, ਠੀਕ ਹੈ? ਤੇ ਕਾਗਜ਼ਾਂ 'ਚ ਪਹਿਲਾਂ ਇੱਥੋਂ ਤੱਕ ਲੱਗ ਚੁੱਕੀ ਹੈ, ਕਾਗਜ਼ਾਂ 'ਚ ਲੱਗ ਚੁੱਕੀ ਹੈ। ਇੱਕ ਮਿੰਟ,
ਅੱਗੇ ਲੱਗ ਚੁੱਕੀ ਹੈ ਪਿਛਲੀਆਂ ਸਰਕਾਰਾਂ ਵਾਲੇ, ਕਾਂਗਰਸ ਨੇ ਲਵਾਈ ਹੈ ਜਾਂ ਅਕਾਲੀਆਂ ਨੇ ਲਵਾਈ ਹੈ, ਉਹ ਮੈਂ ਨਹੀਂ ਕਰਦਾ। ਮੈਂ ਮੈਂ
ਜਥੇਦਾਰ ਗੱਲ ਸੁਣ ਯਾਰ, ਜ਼ਿਲ੍ਹਾ ਪ੍ਰਧਾਨ ਸੀ ਨਾ, ਜ਼ਿਲ੍ਹਾ ਪ੍ਰਧਾਨ ਸੀ, ਉਹਦੇ ਇੰਨੇ ਕੁ ਪੰਚਾਇਤ ਦਾ ਹੱਕ ਸੀ, ਪਿੰਡ ਦੀ ਪੰਚਾਇਤ ਉਹਦੇ ਮਲਕ ਅੰਡਰ 'ਚ ਹੀ ਸੀ ਨਾ, ਉਹ ਤਾਂ ਕਰਵਾ ਸਕਦੇ ਸੀਗੇ ਕਿ।
ਐਦਾਂ ਨਹੀਂ ਹੁੰਦਾ ਜੀ। ਜਦੋਂ ਮੰਨ ਕੇ ਚੱਲੋ ਗੁਰਮੀਤ ਸਿੰਘ ਖੁੱਡੀਆਂ ਦੇ ਬਿਆਨ ਆਪਦੇ ਹੀ ਹੈ, ਉਹਨਾਂ ਨੂੰ ਸੱਤਾ ਦੇ ਵਿੱਚ ਹੁੰਦਾ ਹੀ ਉਹਨਾਂ ਦੀ ਪਾਵਰ ਵੀ ਨਹੀਂ, ਜੋਨ ਹੀ ਨਹੀਂ ਕਰਦੇ।
ਬੋਲ ਤਾਂ ਬਿਲਕੁਲ ਬਿਲਕੁਲ। ਬਾਈ ਜੀ, ਕਿਹੜੀ ਸਰਕਾਰ ਦੇਖਣੀ ਪਸੰਦ?
ਅੱਜ ਤਾਂ ਜਥੇਦਾਰ ਦੀ ਵੀ ਜਥੇਦਾਰਾਂ ਨਾਲ ਹੀ ਤਾਂ ਹੈਗੇ ਆ।
ਤੇ ਅਸੀਂ ਤਾਂ ਅਕਾਲੀ ਦਲ 'ਚ ਬਹੁਤ ਪੁਰਾਣੇ ਸੀਗੇ ਤੇ ਸਾਨੂੰ ਅੱਜ ਤੱਕ ਅਸੀਂ ਪੰਜੀ ਰਮਾਂਦਾਰ ਨਹੀਂ ਅਕਾਲੀ ਦਲ ਦੇ ਵੀ ਇਹਨਾਂ ਕੋਈ ਚੈੱਕ ਲਿਆ ਹੋਵੇ ਜਾਂ ਕੋਈ ਮੁੰਡਾ ਕੁੜੀ ਨੌਕਰੀ ਲਵਾਇਆ ਹੋਵੇ। ਇਹਨਾਂ ਨਾਲ ਬਹੁਤ ਤਰ੍ਹਾਂ ਜੁੜੇ ਸੀਗੇ, ਪਰ ਇਹ ਕਰਦੇ ਕੁਛ ਨਹੀਂ।
ਇਹਨਾਂ ਦੇ ਵੱਡੇ ਧਨਾੜ ਬੰਦੇ ਖਾ ਜਾਂਦੇ ਜੀ। ਇਹਨਾਂ ਦੇ ਆਪਦੇ ਪਰਸਨਲ ਜਿਹੜੇ ਬੰਦੇ ਆ, ਉਹ ਉਹਨਾਂ ਦੇ ਕੰਮ ਹੁੰਦੇ ਆ, ਕਿਸੇ ਦੇ ਕੰਮ ਨਹੀਂ ਹੁੰਦੇ। ਇਹ ਆਪਦੇ ਕੰਮ ਹੀ ਕਰਵਾ ਜਾਂਦੇ ਆ। ਜੇ ਖੁੱਡੀਆਂ ਸਾਹਿਬ ਨੂੰ ਮੌਕਾ ਦਿੱਤਾ ਲੋਕਾਂ ਨੇ ਤਾਂ ਉਹਨਾਂ ਨੇ ਕੁਝ ਕਰਿਆ। ਆਪਣੇ ਸਾਡੇ ਖੁੱਡੀਆਂ ਪਿੰਡ ਦੇ ਵਿੱਚ ਚਿੱਟਾ ਆਮ ਵਿਕਦਾ ਸੀ।
ਉਹ ਤਾਂ ਅੱਜ ਵੀ ਹੈਗਾ, ਉਹ ਤਾਂ ਅੱਜ ਵੀ ਹੈਗਾ।
ਬੰਦਾ ਦਿਖਾਓ, ਮੈਂ ਕਹਿੰਦਾ ਮੂੰਹ ਤੇ ਕਰਾਓ, ਇੱਕ ਬੰਦਾ ਲਿਆਓ ਚਿੱਟਾ ਵੇਚਣ ਵਾਲਾ ਜਾਂ ਇੱਕ ਇੱਕ ਬੰਦਾ ਪੀਣ ਵਾਲੇ।
ਇੱਕ ਮਿੰਟ, ਪੀਣ ਵਾਲਾ ਮੁੰਡਾ ਹੀ ਦਿਖਾਓ, ਪੀਣ ਵਾਲਾ ਮੁੰਡਾ ਦਿਖਾਓ ਜੀ। ਮੁੰਡੇ ਹੀ ਮਰ ਗਏ, ਮੁੰਡੇ ਹੀ ਮਰ ਗਏ ਪੀਣ ਵਾਲੇ ਮੁੰਡੇ।
ਕਿਉਂ ਨਹੀਂ ਪੀਣ ਵਾਲੇ? ਉਹ ਵੀ ਮੁੰਡੇ ਫਿਰਦੇ ਆ, ਪੀਣ ਵਾਲੇ ਮੁੰਡੇ ਫਿਰਦੇ ਆ, ਜਿਉਂਦੇ ਮੁੰਡੇ ਕਿਉਂ ਨਹੀਂ ਜਿਉਂਦੇ
ਐਂ ਕਰੋ, ਆਹ ਇੰਨੇ ਬੰਦੇ ਖੜੇ ਆ, ਲੈ ਤੂੰ ਮੈਨੂੰ ਇੱਕ ਬੰਦਾ ਦੱਸ ਦੇ ਵੀ ਆ ਰਹਿ ਗਿਆ, ਸਾਰੇ ਮਰ ਗਏ ਪੀਣ ਵਾਲੇ ਮੁੰਡੇ ਮਰੇ, ਰਹੂ ਕਿੱਥੋਂ?
ਯਾਰ? ਬਾਏ ਮੈਂ ਮੈਂ ਬਾਏ ਨੇਮ ਕਿਸੇ ਦਾ ਇਸ਼ੂ ਨਹੀਂ ਬਣਾ ਸਕਦਾ।
ਤਾਂ ਤਾਂ ਲਗਾਤਾਰ ਜਿਹੜੇ ਖੁੱਡੀਆਂ ਪਿੰਡ ਦੇ ਲੋਕ ਹੈ ਉਹ ਇਕੱਠੇ ਹੋਏ ਨੇ।
ਸਾਰਾ ਪਿੰਡ ਤਾਂ ਖਾਲੀ ਨਹੀਂ ਹੋ ਰਿਹਾ।
ਤਾਂ ਇੱਥੇ ਜਦੋਂ ਸਾਨੂੰ ਦੇਖ ਕੇ ਇਕੱਠੇ ਹੋਏ ਤਾਂ ਇਹਨਾਂ ਵੱਲੋਂ ਜਿਹੜੀ ਗੱਲਬਾਤ ਸਾਂਝੀ ਕੀਤੀ ਗਈ ਹੈ, ਤਾਂ ਇਹਨਾਂ ਦਾ ਜਿਹੜਾ ਰੁਝਾਨ ਸੀ, ਜਿਹੜਾ ਲੋਕਾਂ ਦਾ ਆਪਦਾ ਅਧਿਕਾਰ ਆਪਦੀ ਗੱਲ ਰੱਖਣ ਦਾ, ਉਹ ਉਹਨਾਂ ਨੇ ਆਪਦੀ ਗੱਲ ਰੱਖੀ ਹੈ। ਤਾਂ ਬਣੇ ਰਹੋ ਪੰਜਾਬ ਹਰਿਆਣਾ ਲਾਈਵ।
ਅਸੀਂ ਆਮ ਆਦਮੀ ਨੂੰ ਦੇਖਣਾ ਪਸੰਦ ਕਰਾਂਗੇ। ਹਾਂਜੀ।
ਆਮ ਆਦਮੀ ਆਦਮੀ ਨੇ ਕੀ ਕਰ
ਆਮ ਆਦਮੀ ਬਹੁਤ ਵਧੀਆ ਪਾਰਟੀ ਹੈ ਜੀ, ਬਹੁਤ ਚੰਗਾ ਵਿਕਾਸ ਕਰ ਰਹੀ ਹੈ ਜੀ। ਆ ਸਾਰਿਆਂ ਨੂੰ ਬਿਜਲੀ ਫ੍ਰੀ ਹੋ ਗਈ ਛੇ ਸੌ ਯੂਨਿਟ ਤੇ ਮਤਲਬ
ਕਹਿੰਦੇ ਖੁੱਡੀਆਂ ਪਿੰਡ ਦੇ ਹਾਲਾਤ ਮਾੜੇ ਨੇ।
ਖੁੱਡੀਆਂ ਪਿੰਡ ਦੇ ਦਿਖਾ ਦਿਓ ਜੀ ਹਾਲਾਤ, ਤੁਸੀਂ ਦੇਖ ਹੀ ਰਹੇ ਹੋ ਗਰਾਊਂਡ ਲੈਵਲ ਤੇ ਦੇਖੋ ਤੁਸੀਂ ਜਾ ਕੇ ਕੀ ਹਾਲਾਤ ਮਾੜੇ ਆ, ਦਿਖਾ ਦਿਓ। ਕੋਈ ਹਾਲਾਤ ਨਹੀਂ ਮਾੜੇ ਜੀ, ਬਹੁਤ ਵਧੀਆ, ਬਹੁਤ ਵਧੀਆ ਹਾਲਾਤ ਹੈ ਜੀ ਖੁੱਡੀਆਂ ਪਿੰਡ ਦੇ, ਕੋਈ ਮਾੜਾ।
ਕਹਿੰਦੇ ਕਹਿੰਦੇ ਨਸ਼ੇ ਦੇ ਕਰਕੇ ਜਾਂ ਹੋਰ ਗੱਲਾਂ ਕਰਕੇ ਇੱਥੇ ਵੱਡੇ ਜਿਹੜੇ ਸਿਆਸੀ ਘੜੇ ਸੀ, ਪਹਿਲਾਂ ਤਾਂ ਬਾਦਲਾਂ ਨੂੰ ਟੱਕਰ ਦਿੱਤੀ ਖੁੱਡੀਆਂ ਨੇ, ਕਹਿੰਦੇ ਐਤਕੀ ਫੇਰ ਮੈਦਾਨ ਦੇ ਵਿੱਚ ਨੇ। ਕੀ ਕਹਿਣਾ, ਉਹ ਜਿਹੜਾ ਐਮ ਐਲ ਏ ਸੀ ਉਹ ਕਹਿੰਦੇ ਛੋਟਾ ਰਹਿ ਗਿਆ, ਹੁਣ ਕਹਿੰਦੇ ਐਮਪੀ ਬਣਨਾ।
ਬਿਲਕੁਲ ਬਣਨਗੇ ਜੀ, ਬਿਲਕੁਲ। ਜੇ ਲੋਕਾਂ ਨੇ ਪਹਿਲਾਂ ਐਮਐਲਏ ਬਣਾਇਆ ਤਾਂ ਹੁਣ ਐਮਪੀ ਵੀ ਬਣਾਉਣਗੇ ਜੀ। ਬਿਲਕੁਲ ਸੱਚਾਈ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ।
ਕਹਿੰਦੇ ਪਿੰਡ ਦੇ ਲੋਕ ਹੀ ਨਹੀਂ ਸਾਂਦੇ ਜੀ।
ਨਾ ਨਾ ਜੀ, ਇਹਦੇ 'ਚ ਕੋਈ ਨਹੀਂ। ਪਿੰਡ ਦੇ ਵਿੱਚੋਂ ਜੀ ਮੇਰੇ ਹਿਸਾਬ ਨਾਲ ਤਾਂ ਜੇ ਸਾਡੀ ਪੱਚੀ ਸੌ ਵੋਟ ਆਈ, ਮੇਰੇ ਹਿਸਾਬ ਨਾਲ ਤਾਂ ਪੰਦਰਾਂ ਸੌ ਪਲੱਸ ਅਠਾਰਾਂ ਸੌ ਦੇ ਲਗਭਗ ਜਾਣੀ ਹੈ ਜੀ ਖੁੱਡੀਆਂ ਸਾਹਿਬ। ਸਾਰੀ ਛੇ ਸੱਤ ਸੌ ਵੋਟ ਪਾਸੇ ਆਈ।
ਇੱਕ
ਇਦਾਂ ਉਹ ਇੱਕ ਦੋ ਬੰਦੇ ਕੋਈ ਛੱਡੇ ਹੋਏ ਆ ਜੀ, ਉਹਨਾਂ ਦੇ ਕੋਈ ਇਸ਼ੂ ਚੱਕੀ ਫਿਰਦੇ ਆ ਆਪਦਾ, ਪਰ ਸੱਚਾਈ ਹੈ ਜਿਹੜੀ ਉਹ ਤੁਹਾਨੂੰ ਪਤਾ ਲੱਗ ਜੂਗੀ ਚਾਰ ਤਰੀਕ ਨੂੰ।
ਜੇ ਜੀ ਵੀਰੋ ਲੋਕਾਂ ਨੇ ਇਸ਼ੂ ਬਣਾਇਆ ਕਿ ਜੀ ਕਲੋਨੀਆਂ ਵਿੱਚ ਕੁਝ ਨਹੀਂ ਕੀਤਾ, ਬਾਦਲ ਸਾਹਿਬ ਨੇ ਕਲੋਨੀਆਂ ਬਣਾਈਆਂ ਦਿੱਤੀਆਂ, ਮੰਨਦੇ ਆ ਕਿ ਬਾਦਲ ਸਾਹਿਬ ਦੇ ਆਰਕੀਟੈਕਟਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਉੱਥੇ ਸੀਵਰੇਜ ਛੋਟਾ ਪਊਗਾ? ਅੱਜ ਸੜਕਾਂ ਪਟਵਾ ਰਹੇ ਆ, ਅੱਜ ਸੀਵਰੇਜ ਦੀ ਡਿਵੈਲਪ ਕਰਵਾ ਰਹੇ ਆ ਜਾਂ ਮੰਗ ਰਹੇ ਆ ਇਹਨਾਂ ਨੇ, ਹਾਲਾਂਕਿ ਪਾਈਪਾਂ ਸਿੱਟੀਆਂ। ਚਲੋ ਕਿ ਬਾਦਲ ਸਾਹਿਬ ਨੇ ਕਲੋਨੀਆਂ ਬਣਾਉਣ ਵੇਲੇ ਉਹਨਾਂ ਨੂੰ ਨਹੀਂ ਪਤਾ ਸੀ ਕਿ ਪਬਲਿਕ ਇੰਨੀ ਆਊਗੀ, ਉਹਦੇ ਵਿੱਚ ਜੇ ਟਾਇਲਟ ਵਾਲਾ ਪੁਆਇੰਟ ਦਿੱਤਾ ਤਾਂ ਉਹਦੇ ਵਿੱਚ ਸੀਵਰੇਜ ਦਾ ਵੱਡਾ ਪੁਆਇੰਟ ਦੇਣਾ ਹੱਕ ਨਹੀਂ ਬਣਦਾ ਸੀ ਉਹਨਾਂ ਦਾ। ਕੀ ਆਪਾਂ ਇੰਡਸਟਰੀਆਂ ਦੇ ਵਿੱਚ ਜਾਂ ਮਾਰਕੀਟ ਆਪਾਂ ਬਾਜ਼ਾਰਾਂ ਸ਼ਹਿਰਾਂ ਦੇ ਵਿੱਚ ਜੋ ਬਣਦੀਆਂ ਹੈ ਕਲੋਨੀਆਂ ਬਣਦੀਆਂ, ਉਹਨਾਂ ਦੇ ਵਿੱਚ ਆਪਾਂ ਦੇਖਦੇ ਜੀ ਸੀਵਰੇਜ ਕਿੱਡਾ ਹੁੰਦਾ। ਜੇ ਚਾਰ ਇੰਚ ਵਾਲੀ ਪਾਈਪ ਲਾ ਕੇ ਜੇ ਆਪਾਂ ਕਹੀਏ ਜੀ ਇੱਥੋਂ ਮੰਨ ਕੇ ਚਲੋ ਦਸ ਘਰਾਂ ਦਾ ਪਾਣੀ ਟੱਪ ਜੂਗਾ ਤਾਂ ਨਹੀਂ ਟੱਪ ਸਕਦਾ। ਉਹ ਬਣਾਉਣ ਵੇਲੇ ਸੋਚਣਾ ਸੀ। ਜੇ ਅੱਜ ਹਰਸਿਮਰਤ ਜੀ ਵੋਟ ਮੰਗਦੀ ਹੈ, ਕਿਹੜੇ ਮੂੰਹ ਨੂੰ ਮੰਗਦੀ ਹੈ? ਕਿਉਂ ਲੋਕਡਾਊਨ ਤੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਜਿਹੜੇ ਆਪਣੇ ਦਿੱਲੀ ਦੇ ਵਿੱਚ ਜੋ ਵੀ ਅੰਦੋਲਨ ਹੋਇਆ, ਉਹਦੇ ਵਿੱਚ ਸਾਈਨ ਪਹਿਲਾਂ ਕਿਹਨਾਂ ਨੇ ਕੀਤੇ ਸੀ? ਬਾਦਲ ਪਰਿਵਾਰ ਦਾ ਹੱਕ ਸੀ। ਉਦੋਂ ਭੱਜ ਕੇ ਬੀਜੇਪੀ ਨੂੰ ਛੱਡ ਕੇ ਬਸਪਾ ਨਾਲ ਹੋ ਗਏ, ਹੁਣ ਫਿਰ ਬੀਜੇਪੀ ਨਾਲ ਗੱਠਜੋੜ ਕਰਦੇ। ਕੀ ਕਾਰਨ ਹੈ? ਪੜ੍ਹੇ ਲਿਖੇ ਲੋਕ ਥੋੜਾ ਜਿਹਾ ਜੇ ਸੋਚਣ ਤਾਂ ਪਿਛਲੀਆਂ ਗੱਲਾਂ ਨੂੰ ਦੇਖ ਕੇ ਦੇਖੀਏ ਤਾਂ ਪੱਚੀ ਤੀਹ ਸਾਲ ਇਹਨਾਂ ਨੇ ਰਾਜ ਕੀਤਾ, ਉਹਦੇ ਵਿੱਚ ਡਿਵੈਲਪ ਕੋਈ ਨਹੀਂ। ਮੇਰੀ ਗ੍ਰੈਜੂਏਟ ਹੈ, ਬੀਪੀਐਲ ਮੁੰਡਾ ਮੈਂ, ਧੱਕੇ ਖਾਂਦੇ ਫਿਰਦੇ ਆ। ਹੁਣ ਪੋਸਟਾਂ ਆਉਂਦੀਆਂ ਜੀ, ਅਪਲਾਈ ਹਰ ਵਾਰੀ ਕਰਦਾ। ਪੱਚੀ ਸੌ ਪੱਚੀ ਪੱਚੀ ਤੀਹ ਹਜ਼ਾਰ ਪਲੱਸ ਪੋਸਟਾਂ ਹੁਣ ਨਿਕਲੀਆਂ ਮੇਰੇ ਹਿਸਾਬ ਨਾਲ ਹੁਣ ਤੱਕ, ਡਾਕਖਾਨੇ ਤੋਂ ਲੈ ਕੇ ਛੋਟੇ ਥ੍ਰੀ ਫੋਰਥ ਤੋਂ ਲੈ ਕੇ ਤੇ ਫਸਟ ਸਟੈਂਡਰਡ ਤੱਕ ਸਾਰੀਆਂ ਦੀਆਂ ਚਾਲੀ ਪੰਤਾਲੀ ਹਜ਼ਾਰ ਪੋਸਟਾਂ ਨਿਕਲੀਆਂ, ਉਹਨਾਂ ਵਿੱਚੋਂ ਸਾਡੇ ਪਿੰਡ ਦੇ ਮੁੰਡੇ ਲੱਗੇ। ਪਹਿਲਾਂ ਕਿੱਥੇ ਸੀ? ਪਹਿਲਾਂ ਜੀ ਜੇ ਪੈਸੇ ਮੰਗਦੇ ਸੀ ਤਾਂ ਜੌਬ ਮਿਲਦੀ ਸੀ, ਅਦਰਵਾਈਜ਼ ਜੌਬ ਹੀ ਨਹੀਂ ਮਿਲਦੀ ਸੀ। ਮੇਰੇ ਤੋਂ ਆਪਦੇ ਤੋਂ ਡਿਮਾਂਡ ਹੋਈ ਹੈ ਪੰਜਾਬ ਪੁਲਿਸ ਦੀ ਉਦੋਂ ਬਾਰਾਂ ਲੱਖ ਦੀ। ਆਹ ਚੱਕੀ ਖੋਲ ਕੇ ਬੈਠਾ ਮੈਂ, ਪ੍ਰਾਈਵੇਟ ਸਰਕਟ 'ਚ ਕੰਮ ਕਰਦਾ ਮੈਂ। ਤੇ ਹੁਣ ਦੇਖ ਲਓ ਜੀ, ਜੇ ਬਾਦਲ ਸਾਹਿਬ ਦੀਆਂ ਚੰਗੀਆਂ ਨੀਤੀਆਂ ਆਉਂਦੀਆਂ, ਬਾਦਲ ਸਾਹਿਬ ਆਪ ਨਹੀਂ ਮਾੜੇ ਸੀ, ਬਾਦਲ ਸਾਹਿਬ ਦੇ ਕਰਿੰਦੇ ਮਾੜੇ ਸੀ, ਜਿਨ੍ਹਾਂ ਨੇ ਪੰਜਾਬ ਨੂੰ ਤੇ ਆਪਦੇ ਏਰੀਏ ਨੂੰ ਡਿਵੈਲਪ ਕਰਦੇ ਕਰਦੇ ਸਾਰਿਆਂ ਪਿੱਛੇ ਸਿੱਟਤਾ, ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਹੈ ਕਿ ਜੀ ਹੁਣ ਬਾਦਲ ਸਾਹਿਬ ਭੁੱਲ ਜਾਣ ਕਿ ਲੰਬੀ ਹਲਕੇ ਤੋਂ ਉਹਨਾਂ ਦੀ ਸਪੋਰਟ ਮਿਲੂਗੀ। ਕੱਟੜ ਕੱਟੜ ਕਰਕੇ ਸਾਡੇ ਬਾਪੂ ਹੋਰਾਂ ਨੇ ਬਹੁਤ ਸਾਰੇ ਕੱਟੜ ਕੱਟੜ ਪੂਰਾ ਕਰ ਲਿਆ, ਪਰ ਅਸੀਂ ਨਹੀਂ ਕੱਟੜ ਦਾ ਨਿਭਾ ਸਕਦੇ। ਸਾਨੂੰ ਜਿਹੜੀ ਪਾਰਟੀ ਚੰਗੀ ਲੱਗਦੀ ਅਸੀਂ ਵੋਟ ਪਾਵਾਂਗੇ। ਅਸੀਂ ਭਗਵੰਤ ਮਾਨ ਨੂੰ ਦੇਖ ਰਹੇ ਹਾਂ, ਪੰਜ ਸਾਲਾਂ ਦਾ ਮੌਕਾ, ਪੰਜ ਸਾਲ ਮੌਕਾ ਦੇਵਾਂਗੇ ਅਸੀਂ। ਐਮਪੀ ਦੀ ਸੀਟ ਦੇ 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 ਕੇ ਦੇਖਦੇ ਹਾਂ, ਕੀ ਪਤਾ ਕੀ ਡਿਵੈਲਪ ਕਰਦੇ ਆ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਹੁੰਦਾ ਤਾਂ ਉਹ ਓਕੇ।